ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ ਇਹ ਤਸਵੀਰਾਂ ਤੁਹਾਨੂੰ ਹੈਰਾਨ ਕਰਕੇ ਰੱਖ ਦੇਣਗੀਆਂ ਕਿਉਂਕਿ ਇਹਨਾਂ ਤਸਵੀਰਾਂ 'ਚ ਜੋ ਕਿਤਾਬਾਂ ਜਾਂ ਫਿਰ ਇਹ ਰਜਿਸਟਰ ਤੁਸੀਂ ਵੇਖ ਰਹੇ ਹੋ ਇਹ ਕੋਈ ਮਾਮੂਲੀ ਕਿਤਾਬਾਂ ਨਹੀਂ ਬਲਕਿ ਹੁਸ਼ਿਆਰਪੁਰ ਸ਼ਹਿਰ ਦੇ ਇੱਕ ਸਰਕਾਰੀ ਸਕੂਲ ਦਾ ਰਿਕਾਰਡ ਹੈ ਜਿਸਨੂੰ ਕਿ ਅੱਜ ਸਕੂਲ ਅਮਲਾ ਸਕੂਲ ਨਸਤੀਕੀ ਸਥਿਤ ਇੱਕ ਕੁਆੜੀ ਦੁਕਾਨ ਤੇ ਬੋਰੀਆਂ 'ਚ ਭਰ ਕੇ ਵੇਚਣ ਲਈ ਪਹੁੰਚਿਆ ਹੋਇਆ ਸੀ ਇਹ ਜਿਵੇਂ ਹੀ ਸਰਕਾਰੀ ਰਿਕਾਰਡ ਨੂੰ ਕੁਆੜ 'ਚ ਵੇਚਣ ਦੀ ਪਿੰਕ ਮੀਡੀਆ ਤੇ ਕੰਨੀ ਪਈ ਤਾਂ ਮੀਡੀਆ ਵੀ ਤੁਰੰਤ ਮੌਕੇ ਤੇ ਪਹੁੰਚ ਗਿਆ ਤੇ ਕੈਮਰੇ ਚ ਇਹ ਤਸਵੀਰਾਂ ਕੈਦ ਕਰਨੀਆਂ ਸ਼ੁਰੂ ਕਰ ਦਿੱਤੀਆਂ ਪਰੰਤੂ ਮੀਡੀਆ ਨੂੰ ਵੇਖ ਕੇ ਹੜਬੜਾਟ ਵਿੱਚ ਆਈ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਨੇ ਮੌਕੇ ਤੋਂ ਖਿਸਕਣ ਚਹੀ ਭਲਾਈ ਸਮਝੀ ਪਰੰਤੂ ਇਸ ਦੌਰਾਨ ਸਕੂਲ ਪ੍ਰਬੰਧਕਾਂ ਨਾਲ ਆਇਆ ਇੱਕ ਹੋਰ ਨਾਮਾ मालूम ਵਿਅਕਤੀ ਪਹਿਲਾਂ ਤਾਂ ਮੀਡੀਆ ਨੂੰ ਉਥੋਂ ਜਾਣ ਦੀ ਗੱਲ ਕਹਿੰਦਾ ਰਿਹਾ ਪਰੰਤੂ ਜਦੋਂ ਮੀਡੀਆ ਨੇ ਉਸ ਕੋਲੋਂ ਸਵਾਲ ਪੁੱਛਣੇ ਚਾਹੇ ਤਾਂ ਤੁਰੰਤ ਭੱਜ ਕੇ ਕੁਵਾਰ ਦੀ ਦੁਕਾਨ ਨਸਤੀ ਕੀ ਮੌਜੂਦ ਇੱਕ ਹਵੇਲੀ ਅੰਦਰ ਵੜ ਗਿਆ ਤੇ ਵਾਰ-ਵਾਰ ਪੁੱਛਣ ਦੇ ਬਾਵਜੂਦ ਵੀ ਉਸ ਵੱਲੋਂ ਨਾ ਤਾਂ ਆਪਣਾ ਨਾਮ ਹੀ ਦੱਸਿਆ ਗਿਆ ਤੇ ਨਹੀਂ ਆਪਣਾ ਕੋਈ ਅਹੁਦਾ ਹਾਲਾਂਕਿ ਮੀਡੀਆ ਵੱਲੋਂ ਇਹ ਸਾਰਾ ਮਾਮਲਾ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ ਜਿਨ੍ਹਾਂ ਵੱਲੋਂ ਇਸ ਦੀ ਪੜਤਾਲ ਕਰਵਾਉਣ ਦੀ ਗੱਲ ਕਹੀ ਗਈ ਹੈ ਦੂਜੇ ਪਾਸੇ ਜਦੋਂ ਮੀਡੀਆ ਵੱਲੋਂ ਸਕੂਲ ਪਹੁੰਚ ਕੇ ਸਕੂਲ ਦੇ ਪ੍ਰਿੰਸੀਪਲ ਸੰਤੋਸ਼ ਕੁਮਾਰੀ ਨਾਲ ਗੱਲਬਾਤ ਕਰਨੀ ਚਾਹੀ ਤੋ ਉਨ੍ਹਾਂ ਵੱਲੋਂ ਦੱਸਿਆ ਗਿਆ ਕਿ ਇਹ ਸਕੂਲ ਦਾ ਪੁਰਾਣਾ ਰਿਕਾਰਡ ਹੈ ਤੇ ਨਵਾਂ ਰਿਕਾਰਡ ਰੱਖਣ ਲਈ ਉਹਨਾਂ ਨੂੰ ਦਿੱਕਤ ਪੇਸ਼ ਆ ਰਹੀ ਸੀ ਜਿਸ ਕਾਰਨ ਉਹਨਾਂ ਵੱਲੋਂ ਇਹ ਰਿਕਾਰਡ ਰੱਦੀ ਵਿੱਚ ਚੇਚਿਆ ਜਾ ਰਿਹਾ ਸੀ ਪਰੰਤੂ ਹੈਰਾਨਗੀ ਤਾਂ ਉਸ ਵਕਤ ਹੋਈ ਜਦੋਂ ਪ੍ਰਿੰਸੀਪਲ ਨੇ ਕਿਹਾ ਕਿ ਉਹਨਾਂ ਕੋਲ ਇਸ ਤਰ੍ਹਾਂ ਕਰਕੇ ਗਲਤੀ ਹੋ ਗਈ ਹੈ ਤੇ ਹੋਰ ਤਾਂ ਹੋਰੇ ਸਰਕਾਰੀ ਰਿਕਾਰਡ ਵੇਚਣ ਲਈ ਉਹਨਾਂ ਪਾਸੋਂ ਕਿਸੇ ਕੋਲੋਂ ਮਨਜ਼ੂਰੀ ਵੀ ਨਹੀਂ ਲਈ ਹੋਈ ਸੀ ਹਾਲਾਂਕਿ ਦੂਜੇ ਪਾਸੇ ਜੇਕਰ ਇਸ ਮਾਮਲੇ ਦੀ ਗੱਲ ਕਰੀਏ ਤਾਂ ਕਿਸੇ ਵੀ ਸਰਕਾਰੀ ਸਕੂਲ ਦਾ ਰਿਕਾਰਡ ਇਸ ਤਰ੍ਹਾਂ ਨਾਲ ਕੁਵਾਰਚ ਵੇਚਣਾ ਮੁਨਾਸਬ ਨਹੀਂ ਹੈ ਤੇ ਕੀ ਹੁਣ ਇਸ ਮਾਮਲੇ ਤੋਂ ਬਾਅਦ ਹੁਸ਼ਿਆਰਪੁਰ ਪ੍ਰਸ਼ਾਸਨ ਇਸ ਦੀ ਗੰਭੀਰਤਾ ਨਾਲ ਜਾਂਚ ਕਰਵਾਏਗਾ ਜਾਂ ਨਹੀਂ ਫਿਲਹਾਲ ਇਸ ਬਾਰੇ ਤੱਕ ਕੁਝ ਨਹੀਂ ਕਿਹਾ ਜਾ ਸਕਦਾ ਹੁਸ਼ਰਪੁਰ ਨੇ ਉਸਦੇ ਨਾਲ ਚੇਤਨ ਕਸ਼ਪਤ ਦੀ ਰਿਪੋਰਟ ਹਾਂਜੀ ਤੁਹਾਡਾ ਕੀ ਨਾਮ ਹੈ ਮੈਂ ਥੋੜੀ ਦੇਖਣਾ ਹੈ ਸਮਾਨ ਲੈਣਾ ਨਹੀਂ ਤੁਹਾਡਾ ਨਾਮ ਕੀ ਹੈ ਤੁਸੀਂ ਰੋਕ ਰਹੇ ਸੀਗੇ ਨਾ ਬਣਾਓ ਨਾ ਬਣਾਓ ਭੇਜ ਰਹੇ ਸੀਗੇ ਮੈਂ ਰੁਕਦਾ ਨਹੀਂ ਤੁਹਾਨੂੰ ਤੁਸੀਂ ਸਰਕਾਰੀ ਮੁਲਾਜ਼ਮਾ ਮੈਂ ਰੁਕਦਾ ਹੀ ਨਹੀਂ ਕਾ ਤੁਹਾਨੂੰ ਸਕੂਲ ਦੀ ਸਕੂਲ ਦੇ ਮੁਲਾਜ਼ਮਾ ਤੁਸੀਂ ਜੀ ਨਹੀਂ ਸਰ ਮੈਂ ਤਾਂ ਰੁਕਦਾ ਨਹੀਂ ਮੈਂ ਤਾਂ ਆਪਣਾ ਤੁਸੀਂ ਕਿੱਥੇ ਕੰਮ ਕਰਿਓ ਕੰਮ ਕੀ ਕਰਦੇ ਹੋ ਕਿਸੇ ਤੇ ਪ੍ਰਾਈਵੇਟ ਪ੍ਰੋਪਰਟੀ ਤੇ ਉੱਧੇ ਹੀ ਵੱਢ ਜੰਦੇ ਹੋ ਨਹੀਂ ਮੈਂ ਨਹੀਂ ਵੱਢਦਾ ਹਾਂ ਕਿੱਥੇ ਦੌੜਦੇ ਘੱਲ ਹੀ ਪਏ ਆ ਜਵਾਬ ਤਾਂ ਦਿਓ ਕਿੱਥੇ ਕੰਮ ਕੰਮ ਕਿੱਥੇ ਕਰਦੇ ਹੋ ਜੀ ਜਵਾਬ ਦੇ ਦਿਓ ਮੈਂ ਕਰਦਾ ਹੀ ਨਹੀਂ ਕੁਝ ਵੀ ਮੈਂ ਕੀਤਾ ਹੀ ਨਹੀਂ ਕੰਮ ਨਹੀਂ ਕੰਮ ਕਿੱਥੇ ਕਰਦੇ ਹੋ ਤੁਸੀਂ ਮੈਂ ਤਾਂ ਕਰਦਾ ਹੀ ਨਹੀਂ ਸਰਕਾਰੀ ਸਕੂਲ ਦੇ ਵਿੱਚ ਕਰਦੇ ਹੋ ਤੁਸੀਂ ਤੁਸੀਂ ਸਰਕਾਰੀ ਸਕੂਲ ਪੁਰ ਹੀਰਾ ਦੇ ਟੀਚਰ ਹੋ ਸਰਕਾਰੀ ਸਕੂਲ ਪੁਰ ਹੀਰਾ ਦੇ ਟੀਚਰ ਹੋ ਤੁਸੀਂ ਹਾਂ ਇਹ ਕਿਥੋਂ ਲੈ ਕੇ ਅਸੀਂ ਰਿਕਾਰਡ ਕਿੱਥੋਂ ਰਿਕਾਰਡ ਕੇ ਤੂੰ ਸਰਕਾਰੀ ਰਿਕਾਰਡ ਤੋਂ ਮੈਨੂੰ ਪਤਾ ਹੀ ਕੁਝ ਨਹੀਂਗਾ ਤੁਸੀਂ ਉਸ ਲੋ ਕਹਿੰਦੇ ਸੀ ਲੈ ਜਾ ਨਹੀਂ ਨਹੀਂ ਮੈਂ ਉਹਨੂੰ ਥੋੜੀ ਕਹਿ ਰਿਹਾ ਮੈਂ ਤਾਂ ਆਪਣਾ ਕੰਮ ਕਰ ਰਿਹਾ ਤੁਸੀਂ ਤਾਂ ਉੱਤਰ ਦੇ ਸਰ ਸਾਡੀ ਗੱਡੀ ਤੋਂ ਵੀ ਆ ਵੀ ਮੀਡੀਆ ਦੀ ਗੱਡੀ ਕੋ ਆ ਗਈ ਤੁਸੀਂ ਕੀ ਕਰਨਾ ਇੱਥੇ ਕਿੰਨੇ ਭੇਜਿਆ ਮੈਂ ਕੁਝ ਵੀ ਨਹੀਂ ਕਰ ਰਿਹਾ ਸਰ ਇਹ ਕਿ ਸਰਕਾਰੀ ਰਿਕਾਰਡ ਹੈ ਕਿ ਇਹ ਕਿਉਂ ਇਦਾਂ ਇਹਨੂੰ ਮੈਨੂੰ ਸਰ ਉਹਦੇ ਬਾਰੇ ਕੁਝ ਵੀ ਨਹੀਂ ਪਤਾ ਖੁਰਦਬੋਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਨੂੰ ਸਰ ਉਹਦੇ ਬਾਰੇ ਕੁਝ ਵੀ ਪਤਾ ਤੁਸੀਂ ਕੰਮ ਕਿੱਥੇ ਕਰਦੇ ਹੋ ਮੈਨੂੰ ਕੁਝ ਵੀ ਨਹੀਂ ਪਤਾ ਤੁਸੀਂ ਨਹੀਂ ਬੋਲੋਗੇ ਅਸੀਂ ਆਫਸਰਾਂ ਕੋ ਜਾਵਾਂਗੇ ਤੁਸੀਂ ਦੱਸੋ ਤਾਂ ਸਹੀ ਤੁਸੀਂ ਹੈ ਕਿੱਥੇ ਤੇ ਸਰ ਮੈਨੂੰ ਪਤਾ ਹੀ ਨਹੀਂ ਕੁਝ ਵੀ ਹਾਂ ਮੈਂ ਤਾਂ ਆਪਣੇ ਕੰਮ ਆਇਆ ਇੱਥੇ ਸਮਾਨ ਲੈਣ ਠੀਕ ਮੈਂ ਆਪਣਾ ਸਮਾਨ ਲੈਣ ਆਇਆ ਕਿਹਨਾਮਾ ਹੀ ਤੁਹਾਡਾ ਸੰतोष ਕੁਮਾਰ ਇਹ ਕਿਹੜਾ ਸਕੂਲ ਹੈ ਇਹ ਮੇਰਾ ਸਰਕਾਰੀ ਐਡਮਿਨ ਸਕੂਲ ਫੋਰੀਆ ਬਤੌਰ ਕਿਸ ਉਹਦੇ ਤੋਂ ਤੁਸੀਂ ਇੱਥੇ ਮੈਨੂੰ ਵਾਧੂ ਚਾਰਜ ਮਿਲਿਆ ਕੋਈ ਰੰਦਾ ਠੀਕ ਆ ਪ੍ਰਿੰਸੀਪਲ ਦੇ ਤੌਰ ਤੇ ਥੈਂਕ ਯੂ ਤੇ ਇਹ ਜਿਹੜਾ ਕਿ ਤੁਸੀਂ ਕੁਆਰਟੀ ਦੁਕਾਨ ਤੇ ਰਿਕਾਰਡ ਖੁਰਦਪੁਰਦ ਕਰਨ ਜਾ ਰਹੇ ਸੀਗੇ ਜਾਂ ਉੱਥੇ ਵੇਚਿਆ ਜਾ ਰਿਹਾ ਸੀ ਕੀ ਪੂਰਾ ਮਾਮਲਾ ਜੀ ਇਹ ਜੀ ਸਰ ਪੁਰਾਣਾ ਰਿਕਾਰਡ ਸੀਗਾ ਨਵਾਂ ਰਿਕਾਰਡ ਸੰਗਵੜ ਚ ਪ੍ਰੋਬਲਮ ਆਉਂਦੀ ਸੀਗੀ ਇਸ ਕਰਕੇ ਕਿਹਾ ਕਿ ਪੁਰਾਣਾ ਰਿਕਾਰਡ ਜਿਹੜਾ ਆ ਦੇ ਕੇ ਤਾਂ ਜਿੰਨੀ ਵੀ ਆਮਦਨ ਹੋਣੀ ਹੈ ਬਾਹਰ ਭਾਈ ਫੰਡ ਜਮਾ ਕਰਕੇ ਸਕੂਲ ਦੀ ਬਿਹਤਰੀ ਦੇ ਖਰਚ ਕਰ ਦੂਗਾ ਕਿਨੇ ਹੁਕਮ ਦਿੱਤੇ ਸੀ ਤੁਹਾਨੂੰ ਕਿ ਪੁਰਾਣਾ ਰਿਕਾਰਡ ਸਰ ਇਹ ਗਲਤੀ ਹੋਈ ਹੈ ਕਿਸੇ ਦਾ ਪਰਮਿਸ਼ਨ ਮਿਲੇ ਨਹੀਂ ਕਿਸੇ ਕੋਈ ਸਰਕਾਰ ਦੇ ਹੁਕਮ ਆਏ ਆ ਕੋਈ ਡੀਸੀ ਸਾਹਿਬ ਦੇ ਹੁਕਮ ਆ ਕੋਈ ਡੀਓ ਦੇ ਹੁਕਮ ਆ ਨਹੀਂ ਸਰ ਇਹ ਗਲਤੀ ਹੋਈ ਪਰਮਿਸ਼ਨ ਨਹੀਂ ਲਈ ਕਿਸੇ ਕੋਲ ਫਿਰ ਇਹ ਆਪਾਂ ਨੂੰ ਇਹਨੂੰ ਆਪਾਂ ਕੀਮਤੀ ਸਮਾਨ ਉਹਦੇ ਅਟੈਂਡੈਂਸ ਹੈ ਕਈ ਕੁਛ ਹੈ ਟੀਚਰਾਂ ਦੀ ਟੈਂਡਰ ਰਿਸਟਰ ਨੇ ਵਿਦਿਆਰਥੀਆਂ ਦੇ ਵਿਦਿਆਰਥੀਆਂ ਦੇ ਨਹੀਂ ਗੱਦੀ ਸੀ ਸਰ ਵਿੱਚ ਕਿਤਾਬਾਂ ਵੀ ਨੇ ਬਹੁਤ ਸਾਰੀਆਂ ਕਿਤਾਬਾਂ ਤਾਂ ਨਵੀਆਂ ਨੇ ਕੋਰ ਵੀ ਕਈ ਕਿਤਾਬਾਂ ਨੇ ਬੇਟੀ ਪੜਾਓ ਬੇਟੀ ਬਚਾਓ ਦੀਆਂ ਤਾਂ ਲੱਗਦਾ ਕਿ ਇਹ ਰੱਦੀ ਦੇ ਵਿਚਨ ਦੇ ਵਿੱਚ ਹੈਗੀਆਂ ਇਹ ਨੇ ਸਰ ਇਹਦਾ ਪ੍ਰਾਣਾਰ ਕੋਡ ਪਿਆ ਸੀ ਨਾ ਤਾਂ ਫਿਰ ਉਹ ਖਾਲੀ ਕੀਤਾ ਸੀ ਜੇ ਤੁਹਾਨੂੰ ਹੁਕਮ ਹੀ ਨਹੀਂ ਆਇਆ ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਤਰਫੋਂ ਫਿਰ ਤੁਸੀਂ ਕਿਦਾਂ ਇਹ ਹਾਂਜੀ ਸਰ ਗਲਤੀ ਹੈ ਮੇਰੀ ਤੁਸੀਂ ਮੀਡੀਆ ਨੂੰ ਦੇਖ ਕੇ ਕਹਾਨੂੰ ਭੱਜੇ ਸੀ ਉੱਥੋਂ ਹਾਂਜੀ ਮੀਡੀਆ ਦੇਖ ਕੇ ਕਿਉਂ ਭੱਜੇ ਸੀ ਉੱਥੋਂ ਨੇ ਸਰ ਇੱਥੇ ਸਕੂਲ ਬੰਦ ਹੋਣਾ ਹੁਣ ਅਸੀਂ ਇੱਧਰ ਵੀ ਆਣਾ ਤੁਸੀਂ ਹਟ ਬੜਾ ਹਰਚ ਭੱਜੇ ਹੋ ਤਾਂ ਇੱਕ ਉੱਥੇ ਜਿਹੜੇ ਵਾਈਟ ਕੱਪੜਿਆਂ ਵਾਲੇ ਜਨਾਬ ਸੀ ਉਹ ਕੌਣ ਸੀਗੇ ਉਹ ਨਹੀਂ ਸਰ ਫੱਤਾ ਕੌਣ ਸੀ ਉਹ ਤੁਹਾਡੇ ਨਾਲ ਸੀਗੇ ਉਹ ਈ ਰਿਕਸ਼ਾ ਦੇ ਵਿੱਚ ਸਮਾਨ ਲਾਦ ਰਿਹਾ ਸੀ ਉਹਨੂੰ ਕਹਿ ਰਹੇ ਸੀ ਭੱਜ ਜਾ ਹੁਣ ਮੀਡੀਆ ਆ ਗਿਆ ਇੱਥੇ ਨਾ ਰੁਕ ਤੁਹਾਨੂੰ ਪ ਸਮਾਨ ਖੁਰਦਪੁਰਦ ਕਰਨ ਦੀ ਆਪਾਂ ਕਹਿ ਸਕਦੇ ਕਿ ਕੋਸ਼ਿਸ਼ ਕੀਤੀ ਗਈ ਇੱਕ ਜਾਂ ਕੋਈ ਗਲਤੀਆਂ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲ ਨਹੀਂ ਸਰ ਗਲਤੀਆਂ ਸਰ ਕੋਈ ਨਹੀਂ ਮੇਰਾ ਸਟਾਫ ਇਹਨਾਂ ਨੂੰ ਪੁੱਛ ਲਓ ਇਹਨੇ ਸਾਰਾ ਪ੍ਰਾਣ ਰਕਵਰਡ ਕੱਢਿਆ ਨਾਲ ਮੇਰੇ ਇਹ ਜਾਇਜ਼ ਆ ਇਸ ਤਰ੍ਹਾਂ ਰਕਵਰਡ ਦੇ ਵਿੱਚ ਵੇਚਣਾ ਇਹ ਸਰ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ ਮੇਤੋਂ ਗਲਤੀ ਹੋਈ ਮੈਂ ਮੰਨ ਰਹੀ ਹਾਂ ਸਰ ਤੇ ਹੁਣ ਤੁਸੀਂ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਉਂਦਾ ਮੈਟਰ ਹਾਂਜੀ ਸਰ ਮੈਂ ਆਂ ਦੀਪਕ ਸਰ ਦਾ ਮੈਨੂੰ ਫੋਨ ਆਇਆ ਸੀਗਾ ਮੈਂ ਕਿਹਾ ਮੇਤੋਂ ਗਲਤੀ ਹੋਈ ਹੈ ਸਰ ਜਿਹੜੀ ਮੈਂ ਗਲਤੀ ਕੀਤੀ ਮੈਂ ਮੰਨਦੀ ਕਿਹੜੇ ਬੀਪੀਓ ਸਰ ਮੈਂ ਹਾਂਜੀ ਬੀਪੀਓ ਸਰ ਦਾ ਨਾਮ ਕੀ ਨਹੀਂ ਹਾਂਜੀ ਪੰਜ ਸੱਤ ਸੱਤ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਇਦਾਂ ਵੇਚਿਆ ਮੈਂ ਕਿਹਾ ਸਰ ਮੇਤੋਂ ਗਲਤੀ ਹੋ ਗਈ ਡੀਓ ਨਾਲ ਵੀ ਗੱਲਬਾਤ ਹੋਈ ਨਹੀਂ ਡੀਓ ਸਰ ਨਾਲ ਹੀ ਸਰ ਹੋਈ ਤੇ ਵੈਸੇ ਤੁਹਾਡੀ ਪੱਕੀ ਡਿਊਟੀ ਕਿੱਥੇ ਕਿਹੜੇ ਸਕੂਲ ਚ ਹੈ ਮੇਰੀ ਪੱਕੀ ਡਿਊਟੀ ਫੰਬੀ ਹੈ ਸਰ ਫੰਬੀਆ ਕਿਹੜਾ ਸਕੂਲ ਹੈ ਪੂਰਾ ਨਾਮ ਸਰਕਾਰੀ ਹੈ ਮੇਡੀ ਸਕੂਲ ਫੰਬੀਆ ਇੱਥੇ ਤੁਸੀਂ ਅਰਜ਼ੀ ਤੌਰ ਤੇ ਹੋ ਹਾਂਜੀ ਬਾਧੂ ਚਾਰਜ ਅਰਜ਼ੀ ਹੈ ਹਾਂਜੀ ਕਦੋਂ ਤੋਂ ਤੁਸੀਂ ਇੱਥੇ ਹਾਂ ਮੈਂ ਸਰ 13 ਦੂ ਤੋਂ ਇਸੇ ਸਾਲ 2024 ਤੋਂ ਹਾਂਜੀ ਜਾਣਾ ਮੈਂ ਤੁਹਾਡਾ ਮੇਰਾ ਚੰਦਰ ਮੋਹਨ ਸਰ ਚੰਦਰ ਮੋਹਨ ਜੀ ਕੀ ਕੰਮ ਕਰਦੇ ਹੋ ਸਰ ਮੈਂ ਈ ਰਿਕਸ਼ਾ ਚਲਾਉਣਾ ਹੈਗਾ ਇਹ ਸਰਕਾਰੀ ਰਿਕਾਰਡ ਤੁਸੀਂ ਆਪਣੇ ਈ ਰਿਕਸ਼ੇ ਦੇ ਵਿੱਚ ਟੋਰੇ ਸੀਗੇ ਕੀ ਮੈਂ ਨਹੀਂ ਹਾਂਜੀ ਮੈਂ ਨਹੀਂ ਚੱਕਿਆ ਸਰ ਇਹਨਾਂ ਨੇ ਆਪ ਹੀ ਚੱਕ ਕੇ ਰੱਖਦੇ ਮੈਂ ਤਾਂ ਵਿੱਚੇ ਬੈਠਾ ਹਾਂ ਗੱਡੀ ਦੇ ਮੈਨੂੰ ਕਹਿੰਦੇ ਅਸੀਂ ਸਕੂਲੋਂ ਲੈ ਕੇ ਆਂਦਾ ਸੀਗਾ ਤੁਸੀਂ ਸਾਡੇ ਸਕੂਲ ਸਮਾਨ ਛੱਡ ਦੋਗੇ ਮੈਂ ਕਿਹਾ ਚਲੋ ਮੈਂ ਤਾਂ ਸ਼ਹਿਰ ਨੂੰ ਕਿੜਾ ਲਾਂ ਚੱਲਾਂ ਤਾਂ ਬੱਚੇ ਛੱਡ ਕੇ ਤੇ ਮੈਂ ਤੁਹਾਨੂੰ ਘੁਮਾ ਕੇ ਹੀ ਗੱਡੀ ਇੱਥੇ ਲਗਾ ਦਿੱਤੀ ਆ ਲਗਾ ਕੇ 19 ਨੂੰ ਤੁਸੀਂ ਆ ਗਏ ਸਰ ਤੇ ਗੱਡੀ ਉੱਥੇ ਉੱਤੇ ਖੜੀ ਪਈ ਹੈਗੀ ਐ ਮੀਡੀਆ ਨੂੰ ਦੇਖ ਕੇ ਭੱਜ ਗਏ ਸਾਰੇ ਇਹ ਜਿਹਦੇ ਵੀ ਸਟਾਫ ਇਚਰ ਸੀਗੇ ਨਾਲ ਕਿ ਖੜੇ ਸੀਗੇ ਹਾਂਜੀ 2-3 ਲੋਕ ਮੈਡਮਾਂ ਸੀ ਬਾਕੀ ਜੈਂਟਸ ਇੱਕ ਦੋ ਮੀਡੀਆ ਦੇਖ ਕੇ ਭੱਜ ਗਏ ਸਾਨੂੰ ਦੇਖ ਕੇ ਸਰ ਪਤਾ ਨਹੀਂ ਗੱਡੀ ਵਾਲੇ ਕਿ ਰੁਕੀ ਆ ਤੇ ਸਾਈਡ ਤੇ ਕਿ ਮੈਨੂੰ ਕਹਿੰਦੇ ਗੱਡੀ ਲਾ ਕੇ ਚੱਲ ਜਾ ਮੈਂ ਗਿਆ ਹੀ ਨਹੀਂ ਇੱਥੇ ਰੁਕਿਆ ਰਿਹਾ ਮੈਂ ਬੰਦਾ ਤੁਸੀਂ ਹੁਣ ਇਹਨੂੰ ਇੱਥੇ ਖਾਲੀ ਕਰਨੀ ਹਾਂਜੀ ਮੈਂ ਖਾਲੀ ਕਰਕੇ ਮੈਂ ਚੱਲ ਜਾਣਾ ਸਰ ਠੀਕ ਹੈ ਹਾਂਜੀ we at gna university see potential in everyone and everything around us we drive innovation and entrepreneurship we groom competent global citizens to effect positive change around them